ਸੋ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਸੇਵਾ ਮੁਕਤ ਫੌਜੀ ਦੇ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੀ ਪਤਨੀ ਅਤੇ ਪੁੱਤਰ ਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜਿਵੇਂ ਇਹ ਮਾਮਲਾ ਵੇਖ ਕੇ ਹੈ ਜਿਹੜਾ ਹਰ ਪਾਸੇ ਦਹਿਸ਼ਤ ਦਾ ਮਾਹੌਲ ਹੈ। ਹਰ ਕੋਈ ਇਹੀ ਸੋਚ ਰਿਹਾ ਹੈ ਕਿ ਆਖਿਰ ਕੀ ਕਾਰਨ ਹੈ ਜਿਹੜਾ ਸੇਵਾ ਮੁਕਤ ਫੌਜੀ ਦੇ ਵੱਲੋਂ ਆਪਣੇ ਹੀ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ। ਸੋ ਦੱਸ ਦਈਏ ਕਿ ਗੋਲੀਆਂ ਦੀ ਤਾਬ ਨਾ ਝੱਲਦੇ ਹੋਏ ਫੌਜੀ ਦੇ ਪੁੱਤਰ ਜਗਮੀਤ ਸਿੰਘ ਦੀ ਮੌਤ ਹੋ ਗਈ ਅਤੇ ਉਹਦੀ ਪਤਨੀ ਹੈ ਜਿਹੜੀ ਬਲਵਿੰਦਰ ਕੌਰ ਗੰਭੀਰ ਹਾਲਤ ਵਿੱਚ ਹੈ। ਸਾਬਕਾ ਫੌਜੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਸੋ ਮਾਮਲਾ ਦੱਸਣ ਜਾ ਰਹੇ ਹਾਂ, ਜਾਣਕਾਰੀ ਮੁਤਾਬਕ ਦੁਰਾਹਾ ਨੇੜੇ ਪਿੰਡ ਬੁਆਣੀ ਦੇ ਵਿੱਚ ਸੇਵਾ ਮੁਕਤ ਫੌਜੀ ਬਲਜਿੰਦਰ ਸਿੰਘ ਨੇ ਘਰੇਲੂ ਪਰੇਸ਼ਾਨੀ ਕਾਰਨ ਗੁੱਸੇ ਦੇ ਵਿੱਚ ਆ ਕੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਕਾਰਨ ਦੋਵੇਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਗੋਲੀਆਂ ਲੱਗਣ ਨਾਲ ਉਹਦੇ ਪੁੱਤਰ ਜਗਮੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਪਤਨੀ ਬਲਵਿੰਦਰ ਕੌਰ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਸੇਵਾ ਮੁਕਤ ਫੌਜੀ ਨੇ ਆਪਣੇ ਪੁੱਤਰ ਤੇ ਤਿੰਨ ਗੋਲੀਆਂ, ਆਪਣੀ ਪਤਨੀ ਤੇ ਵੀ ਤਿੰਨ ਗੋਲੀਆਂ ਚਲਾਈਆਂ। ਵਾਰਦਾਤ ਕਰਨ ਤੋਂ ਬਾਅਦ ਸੇਵਾ ਮੁਕਤ ਫੌਜੀ ਬਲਜਿੰਦਰ ਸਿੰਘ ਮੌਕੇ ਤੋਂ ਭੱਜ ਗਿਆ। ਇਸ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਡੀਐਸਪੀ ਪਾਇਲ ਹੇਮੰਤ ਮਲਹੋਤਰਾ ਦੇ ਵੱਲੋਂ ਹੈ ਜਿਹੜਾ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਘਰੇਲੂ ਪਰੇਸ਼ਾਨੀ ਦੇ ਕਾਰਨ ਅਤੇ ਗੁੱਸੇ ਦੇ ਵਿੱਚ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆਪਣੇ ਹੀ ਪਰਿਵਾਰ ਨੂੰ ਹੈ ਜਿਹੜਾ ਸੇਵਾ ਮੁਕਤ ਫੌਜੀ ਦੇ ਵੱਲੋਂ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੌਕੇ ਤੋਂ ਫਰਾਰ ਵੀ ਦੱਸਿਆ ਜਾ ਰਿਹਾ। ਹੁਣ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਉਸ ਦੀ ਗ੍ਰਿਫਤਾਰੀ ਵੀ ਹੈ ਜਿਹੜੀ ਭਾਲ ਗ੍ਰਿਫਤਾਰੀ ਲਈ ਕੀਤੀ ਜਾ ਰਹੀ ਹੈ।
ਮਾਮਲਾ ਕੁਛ ਨਹੀਂ ਜੀ, ਛੋਟਾ ਕੁ ਮਾਮਲਾ ਸੀਗਾ ਅਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਦ ਦੁੱਧ ਲੈਣ ਜਾ ਰਹੇ ਸੀਗੇ ਅਤੇ ਉਸ ਵਿੱਚ ਛੋਟੇ ਬਾਏ ਭਾਈ ਨੇ ਥੋੜ੍ਹੀ ਜਿਹੀ ਗੱਡੀ ਦੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ, ਤਾਂ ਕਰਕੇ ਉਹਨਾਂ ਨੇ ਥੋੜ੍ਹੇ ਜਿਹੇ ਆਪਣੇ ਥੋੜ੍ਹੇ ਜਿਹਾ ਉਹਨਾਂ ਦੇ ਪੈਗ ਲੱਗੇ ਹੋਏ ਸੀ ਅਤੇ ਉਹਨਾਂ ਨੇ ਉਸ ਗੱਲ ਨੂੰ ਥੋੜ੍ਹਾ ਦਿਲ 'ਤੇ ਲਿਆ। ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜ੍ਹਾਇਆ, ਵੀ ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ, ਵੀ ਮੈਂ ਗੱਡੀ ਤੋੜ ਸਕਦਾ। ਅਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ, ਉੱਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ, ਉੱਧਰੋਂ ਵੀ, ਅਤੇ ਮੈਂ ਵਿੱਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ, ਇੱਕ ਨੂੰ ਉੱਪਰ ਛੱਡਿਆ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ। ਪਰ ਡੈਡੀ ਦੇ ਦਿਮਾਗ 'ਚ ਕੀ ਆਇਆ, ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ। ਸ਼ੀਸ਼ਿਆਂ ਭੰਨਣ ਦੀ ਆਵਾਜ਼ ਸੁਣ ਕੇ ਅਤੇ ਫਿਰ ਛੋਟਾ ਭਾਈ ਵੀ ਆਇਆ ਅਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ। ਅਤੇ ਇਸ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜ਼ਿਆਦਾ। ਉਹਦੇ ਵਿੱਚ ਵੀ ਅਸੀਂ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਅਤੇ ਪਰ ਸ਼ੀਸ਼ੇ ਭੰਨੇ ਹੋਣ ਭੰਨੇ ਜਾਣ ਕਰਕੇ ਕਿਸੇ ਉਹਦੇ ਦੋਸਤ ਦੀ ਗੱਡੀ ਸੀਗੀ ਮੇਰੇ ਵੀਰੇ ਦੀ, ਅਤੇ ਉਹ ਥੋੜ੍ਹੇ ਜਿਹੇ ਗੁੱਸੇ 'ਚ ਸੀਗਾ।
ਅਤੇ ਉਹ ਕਹਿੰਦਾ ਸੀਗਾ ਵੀ ਮੈਂ ਕੁੱਟ ਦੂੰਗਾ, ਮਾਰ ਦੂੰਗਾ, ਪਰ ਉਹਨੇ ਵੀ ਹਥਿਆਰ ਚੱਕਿਆ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ, ਕਿਉਂਕਿ ਅੱਗੇ ਕਦੇ ਇੱਦਾਂ ਨਹੀਂ ਹੋਇਆ। ਅੱਗੇ ਵੀ ਗਾਲੀ ਗਲੋਚ ਹੁੰਦੀ ਆ, ਅੱਗੇ ਵੀ ਲੜਾਈ ਹੁੰਦੀ ਆ, ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ। ਇਸ ਵਾਰ ਕੁਛ ਨਹੀਂ ਸੀ ਪਤਾ, ਡੈਡੀ ਦੇ ਡੱਬ 'ਚ ਸੀਗਾ ਅਤੇ ਹੱਥ 'ਚ ਹੁੰਦਾ ਤਾਂ ਫੜਿਆ ਜਾਂਦਾ, ਅਸੀਂ ਫੜ ਲੈਂਦੇ ਮੂਹਰੇ, ਪਰ ਨਹੀਂ, ਡੱਬ 'ਚ ਸੀਗਾ, ਨਹੀਂ ਪਤਾ ਲੱਗਿਆ। ਅਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਅਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ, ਅਤੇ ਮੈਂ ਭੱਜ ਕੇ ਜਾ ਕੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ, ਜਾਨੂੰ ਡੈਡੀ ਨੇ ਫਾਇਰ ਕਰਤੇ।
ਜਿਸ ਤਰ੍ਹਾਂ ਗੱਲ ਕਰਦੇ ਹਾਂ, ਤੁਹਾਡੇ ਬ੍ਰਦਰ ਦੇ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਅਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ, ਅਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ, ਮੋਢੇ 'ਤੇ ਲੱਗੀ ਆ।
ਤੇ ਮਤਲਬ ਹੁਣ ਤੁਹਾਡੇ ਮਦਰ ਸੇਫ ਨੇ ਜੀ?
ਹਾਂਜੀ, ਮਦਰ ਡਾਕਟਰਾਂ ਨੇ ਕਿਹਾ ਵੀ ਉਹ ਖਤਰੇ 'ਚੋਂ ਬਾਹਰ ਨੇ। ਪਰ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ?
ਹਾਂਜੀ, ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਆ, ਸਾਰੇ ਬਿਆਨ ਲਏ ਨੇ।
ਤੇ ਕੀ ਪੁਲਿਸ ਨੇ ਤੁਹਾਡੇ ਪਿਤਾ ਜੀ ਨੂੰ ਕਾਬੂ ਕੀਤਾ ਜੀ?
ਨਹੀਂ, ਹਜੇ ਪਿਤਾ ਜੀ ਫਰਾਰ ਨੇ, ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ। ਪੁਲਿਸ ਦੇ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ।
ਜਿਸ ਤਰ੍ਹਾਂ ਕਿ ਤੁਸੀਂ ਹੁਣ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਹਾਡੇ ਪਿਤਾ ਜੀ ਵੱਲੋਂ ਗੋਲੀ ਚਲਾਈ ਜਾ ਰਹੀ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ ਗੋਲੀ ਚੱਲਣ ਦੇ ਬਾਰੇ?
ਜਦ ਉਹ ਉੱਪਰ ਚੜ੍ਹ ਰਹੇ ਸੀ ਅਤੇ ਮੈਂ ਉਹਨਾਂ ਨੂੰ ਪਿੱਛੇ ਹਾਕ ਮਾਰ ਰਿਹਾ ਸੀ ਅਤੇ ਉਹਨਾਂ ਨੂੰ ਵਾਰ-ਵਾਰ ਰੋਕ ਰਿਹਾ ਸੀ ਵੀ ਨਾ ਜਾਓ ਉੱਤੇ, ਅਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਉਹਨਾਂ ਨੇ ਡੱਬ 'ਚੋਂ ਪਿਸਤੌਲ ਕੱਢਿਆ ਅਤੇ ਫਿਰ ਮੈਂ ਭੱਜ ਕੇ ਹੋਰ ਉੱਤੇ ਗਿਆ ਅਤੇ ਜਦ ਨੂੰ ਉਹਨਾਂ ਨੇ ਗੋਲੀਆਂ ਚਲਾਤੀਆਂ।
ਤੇ ਕੱਲ ਸਾਨੂੰ ਅ, ਰਾਤ ਵੇਲੇ ਇਤਲਾਹ ਮਿਲੀ ਸੀ ਕਿ ਜਿਹੜਾ ਬਲਜਿੰਦਰ ਸਿੰਘ ਹੈ, ਫੌਜੀ ਰਿਟਾਇਰਡ ਹੈ ਸਾਬਕਾ, ਸਾਨੂੰ ਮਲਕੀਤ ਸਿੰਘ ਮਾਸਟਰ ਨੇ ਰਿਟਾਇਰਡ, ਇਹਦੇ ਫਾਦਰ, ਇਹਨੇ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ। ਤੇ ਜਦੋਂ ਉਹਨਾਂ ਨੂੰ ਅ, ਵਾਜਬਾ ਨਰਸ ਇੱਥੇ ਹਸਪੀਟਲ ਲੈ ਕੇ ਦੋਰਾਹੇ, ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਟਿਸ, ਜਿੱਥੇ ਇਹਦੇ ਬੇਟੇ ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ।
ਅਹ ਮ੍ਰਿਤਕ ਦਾ ਕੀ ਨਾਮ ਸੀਗਾ ਜੀ? ਕਿੰਨੀ ਉਮਰ ਹੈ ਜੀ?
ਮ੍ਰਿਤਕ ਦਾ ਜਗਮੀਤ ਸਿੰਘ ਉਹਦਾ ਨਾਮ ਹੈ ਜੀ ਤੇ ਤੇਈ ਸਾਲ ਦੀ ਉਮਰ ਹੈ।
ਤੇ ਇਹਨਾਂ ਦੀ ਪਤਨੀ ਠੀਕ ਹੈ ਜੀ?
ਪਤਨੀ ਜੇਰੇ ਇਲਾਜ ਹੈ ਜੀ।
ਇਹ ਪਤਾ ਲੱਗਿਆ ਜੀ ਗੋਲੀਆਂ ਕਿਉਂ ਮਾਰੀਆਂ ਨੇ ਜੀ?
ਇਹਦੇ ਪਰਿਵਾਰ 'ਚ ਦੱਸਿਆ ਵੀ ਡੇਲੀ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ।